ਮੈਮ, ਅੱਜ ਖਿਜ਼ਰਾਬਾਦ ਦੇ ਵਿੱਚ ਸਮੂਹ ਰਾਣਾ ਭਾਈਚਾਰੇ ਵੱਲੋਂ ਜਿਹੜੀ ਇਕੱਤਰਤਾ ਕੀਤੀ ਗਈ ਹੈ, ਰਾਓ ਬੱਜਰ ਸਿੰਘ ਦਾ ਜਿਹੜਾ ਅ, ਦਿਨ ਮਨਾਇਆ ਗਿਆ ਹੈ, ਤੁਹਾਡੇ ਵੱਲੋਂ ਵੀ ਹਾਜ਼ਰੀ ਭਰੀ ਗਈ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਬਹੁਤ ਹੀ ਸੋਹਣਾ ਦਿਹਾੜਾ ਅ, ਸਾਡੇ ਰਾਜਪੂਤ ਭਰਾਵਾਂ ਲਈ, ਅ, ਰਾਣੇ ਭਰਾਵਾਂ ਲਈ, ਅ, ਬੱਜਰ ਸਿੰਘ ਰਠੌਰ ਜੀ, ਜਿਨ੍ਹਾਂ ਨੇ ਅ, ਗੁਰੂ ਤੇਗ ਬਹਾਦਰ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਅ, ਬੰਦਾ ਸਿੰਘ ਬਹਾਦਰ ਜੀ ਦੇ ਨਾਲ ਚੱਪੜ ਚਿੜੀ ਦੀ ਲੜਾਈ ਵਿੱਚ ਲੜਦਿਆਂ ਸ਼ਹੀਦੀ ਪ੍ਰਾਪਤ ਕੀਤੀ ਬਜ਼ੁਰਗ ਅਵਸਥਾ ਦੇ ਵਿੱਚ। ਸੋ ਅ, ਬੜਾ ਵੱਡਾ ਉਹਨਾਂ ਦਾ ਸਾਡੇ ਅ, ਸਿੱਖ ਸਮਾਜ ਦੇ ਵਿੱਚ ਸਤਿਕਾਰ ਹੈ ਤੇ ਅ, ਸਾਰੇ ਰਾਜਪੂਤ ਭਰਾਵਾਂ ਨੂੰ, ਜਿੰਨੇ ਵੀ ਸਮੁੱਚੇ ਦੇਸ਼ ਦੇਸ਼ ਦੇ ਵਿੱਚ ਵਸਦੇ ਆ, ਪੰਜਾਬ ਦੇ ਵਿੱਚ ਵਸਦੇ ਆ, ਮੇਰੇ ਹਲਕੇ ਖਰੜ 'ਚ ਵੱਡੀ ਗਿਣਤੀ 'ਚ ਜਿਹੜੇ ਉਹਨਾਂ ਦੀ ਅ, ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਅ, ਪੀੜ੍ਹੀ ਦਰ ਪੀੜ੍ਹੀ ਰਿਹਾਇਸ਼ ਹੈ, ਸਾਰਿਆਂ ਨੂੰ ਮੈਂ ਬਹੁਤ ਮੁਬਾਰਕਾਂ ਦਿੰਦੀ ਹਾਂ ਇਸ ਦਿਨ ਉੱਤੇ ਜੀ।
ਅ, ਉਹਨਾਂ ਵੱਲੋਂ ਮੰਗ ਵੀ ਕੀਤੀ ਗਈ ਹੈ ਵੀ ਕੋਈ ਸਥਾਨ ਜਾਂ ਉਹਨਾਂ ਦੀ ਯਾਦਗਾਰੀ ਬੁੱਤ ਲਗਾਇਆ ਜਾਏ, ਉਸ ਦੇ ਬਾਰੇ ਕੀ?
ਕੁਰਾਲੀ ਦੇ ਵਿੱਚ ਜੀ ਅਸੀਂ ਮਹਾਰਾਣਾ ਪ੍ਰਤਾਪ ਜੀ ਦਾ ਜਿਹੜਾ ਬੁੱਤ ਹੈ, ਉਹ ਜਲਦੀ ਲਗਾਵਾਂਗੇ। ਪਿੱਛੇ ਜੇ ਅਸੀਂ ਸਾਡੇ ਜੈਦੇਵ ਰਾਣਾ ਜੀ ਦਾ ਯਾਦਗਾਰੀ ਦਰਵਾਜ਼ਾ ਬਣਾਇਆ ਸੀ, ਸੋ ਜਲਦੀ ਕੁਰਾਲੀ ਵਿਖੇ ਲਗਾਇਆ ਜਾਊਗਾ ਮਹਾਰਾਣਾ
ਮੈਮ, ਇੱਕ ਐਮਰਜੈਂਸੀ ਫਿਲਮ ਨੂੰ ਲੈ ਕੇ ਜਿਹੜਾ ਕਾਫੀ ਵਿਵਾਦ ਚੱਲ ਰਿਹਾ ਹੈ, ਸਿੱਖਾਂ ਦੇ ਮਨਾਂ ਦੇ ਉੱਤੇ ਵੀ ਜਿਹੜੀ ਠੇਸ ਪਹੁੰਚਾਈ ਜਾ ਰਹੀ ਹੈ ਇਸ ਫਿਲਮ ਦੇ ਉੱਤੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਰੀਆਂ ਕੰਟਰੋਵਰਸੀਜ਼ ਕ੍ਰੀਏਟ ਕਰਨ ਦੀਆਂ, ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀਆਂ, ਸਿੱਖੀ ਭਾਵਨਾਵਾਂ ਨੂੰ ਭੜਕਾਉਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਛੋਟੇ ਲੋਕਾਂ ਦੁਆਰਾ, ਛੋਟੀ ਸੋਚ ਦੇ ਮਾਲਕ ਜਿਹੜੇ ਹੈਗੇ ਨੇ ਇਹ ਲੋਕ, ਤੇ ਇਹ ਸ਼ੋਭਾ ਨਹੀਂ ਦਿੰਦੇ, ਸਮਾਜ ਦੇ ਵਿੱਚ ਪਰੇਸ਼ਾਨੀਆਂ ਫੈਲਾਉਣ ਵਾਲੇ ਲੋਕ ਹੁੰਦੇ ਨੇ। ਇਹਦੀ ਅਸੀਂ ਸਖਤ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ। ਨਾਲੇ ਤੁਸੀਂ ਇੱਕ ਪੋਲੀਟੀਕਲ ਕੁਰਸੀ ਉੱਤੇ ਬੈਠ ਕੇ ਕਿਸੇ ਦੂਸਰੇ ਪੋਲੀਟੀਕਲ ਪਾਰਟੀ ਦੇ ਕਿਸੇ ਵੀ ਬੰਦੇ ਬਾਰੇ ਅ, ਨਿਰਪੱਖ ਹੋ ਕੇ ਬੋਲੋ, ਜੇ ਤੁਸੀਂ ਨਿਰਪੱਖ ਇਨਸਾਨ ਹੋ। ਜਦੋਂ ਤੁਸੀਂ ਪਾਰਟੀਆਂ ਤੋਂ ਐਮਪੀ ਬਣ ਗਏ ਹੋ, ਫਿਰ ਤੁਸੀਂ ਦੂਸਰੀਆਂ ਪਾਰਟੀਆਂ ਦੇ ਲੋਕਾਂ ਉੱਤੇ ਸ਼ਰੇਆਮ ਕਿਸ ਤਰੀਕੇ ਜਿਹੜੀ ਆ ਇਦਾਂ ਉਛਾਲ ਸਕਦੇ ਹੋ, ਇਹ ਉਹਨਾਂ ਦੀ ਬਦਨਾਮੀ ਕਰ ਸਕਦੇ ਹੋ? ਫਿਰ ਬੰਦੇ ਨੂੰ ਇੱਕ ਸਿਰਫ ਐਕਟਰ ਹੀ ਹੋਣਾ ਚਾਹੀਦਾ ਮੇਰੇ ਖਿਆਲ 'ਚ। ਇਹ ਸਾਰੇ ਏਜੰਡੇ ਨੇ ਜੀ।
Thank you.
Thank you.